ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਹੀਰਾ ਸਿੰਘ ਝੂਲਣੇ ਮਹਿਲ, ਕੌਮੀ ਸ਼ਹੀਦ ਬਾਬਾ ਚਰਨ ਸਿੰਘ ਦੇ ਪੁੱਤਰ ਬਾਬਾ ਹੀਰਾ ਸਿੰਘ। ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਬਹੁਤ ਬਾਬੇ ਅੱਜ ਕੱਲ ਝੂਲੇ ਮਹਿਲਾਂ ਵਾਲੇ ਬਣੇ ਆ ਤੇ ਜੋ ਇਹ ਪਾਣੀ ਦੀ ਮਾਰ ਪਈ ਆ, ਇਹਦੇ ਨਾਂ ਤੇ ਉਗਰਾਹੀ ਕਰਨ ਆ। ਅਸੀਂ ਕੋਈ ਉਗਰਾਹੀ ਨਹੀਂ ਕਰਦੇ। ਜਿਹੜਾ ਇਹਦੇ ਝੂਲੇ ਮਹਿਲ ਦੇ ਜੇ ਹੜ੍ਹ ਪੀੜਤਾਂ ਵਾਸਤੇ, ਉਹ ਅੱਗੇ ਫੀਡ ਦੀਆਂ ਪਾਣੀ ਬਹੁਤ ਕੁਝ ਅਸੀਂ ਵੰਡ ਕੇ ਆਏ ਆ ਤੇ ਗਾਂਹ ਵੀ ਵੰਡ ਕੇ ਆਉਣਾ ਆ। ਤੇ ਅਸੀਂ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਕਰਦੇ ਆ ਤੇ ਜਿਹੜੇ ਆਪ ਬਣੇ ਬਾਬੇ ਆਂਦੇ ਇਹ ਝੂਲਣੇ ਮਹਿਲਾਂ ਵਾਲੇ, ਕੋਈ ਇੱਥੇ ਝੂਲਣੇ ਮਹਿਲਾਂ ਨਹੀਂ। ਮੁਖੀ ਬਾਬਾ ਹੀਰਾ ਸਿੰਘ, ਮੈਂ ਇੱਥੇ ਸੇਵਾ ਕਰਾਉਣ ਡਿਆ, ਸੰਗਤ ਨੇ ਦਿੱਤੀ ਆ। ਹੱਥ ਜੋੜ ਕੇ ਬਾਹਰਲੀਆਂ ਸੰਗਤਾਂ ਨੂੰ ਤੇ ਪੰਜਾਬ ਦੀਆਂ ਜਿੱਥੇ ਵੀ ਸਿੱਖ ਉਹ ਬੈਠਾ ਆ, ਹੱਥ ਜੋੜ ਕੇ ਬੇਨਤੀ ਆ, ਐਵੇਂ ਉਗਰਾਹੀਆਂ ਨਾ ਦਿੱਤੀਆਂ ਜਾਣ ਤੇ ਐਵੇਂ ਇਹ ਘਰਾਂ ਨੂੰ ਖਾਂਦੇ ਆ ਤੇ ਕੋਈ ਉੱਥੇ ਵਰਤਾਉਂਦੇ ਨਹੀਂ। ਇੱਥੇ ਬਾਬਾ ਕੋਈ ਨਹੀਂਗਾ, ਝੂਲਣੇ ਮਹਿਲ ਦਾਸ ਹੀ ਆ ਸੇਵਾ ਕਰਾਉਣ ਡਿਆ ਮੁਖੀ। ਤੇ ਝੂਲੇ ਮਹਿਲਾਂ ਦੀ ਵਾਹਿਗੁਰੂ ਉਗਰਾਹੀ ਨਾ ਦਿੱਤੀ ਜਾਵੇ ਹੜ੍ਹ ਪੀੜਤਾਂ ਵਾਸਤੇ। ਇਹ ਦੇਣੀ ਆ ਤੇ ਇੱਥੇ ਗੁਰੂ ਘਰ ਇੱਥੇ ਝੂਲੇ ਮਹਿਲ ਦੇਣ। ਸਾਡਾ ਫੋਨ ਆ ਅਠਾਨਵੇਂ ਸੱਤ ਦੋ ਤਿੰਨ ਚੌਂਤੀ ਜ਼ੀਰੋ ਤਿਰਾਨਵੇਂ, ਇਹ ਤੇ ਗੱਲ ਕਰ ਲਓ। ਇਹੀ ਹੱਥ ਜੋੜ ਕੇ ਸਾਰੀ ਸੰਗਤ ਨੂੰ ਬੇਨਤੀ ਆ ਤੇ ਝੂਲਣੇ ਮਹਿਲਾਂ ਦੇ ਨਾਂ ਤੇ ਆਪਣੇ ਬਣੇ ਬਾਬੇ ਤੋਂ ਉਗਰਾਹੀ ਨਾ ਦਿਓ। ਬਹੁਤ ਜ਼ਿਆਦਾ ਉਗਰਾਹੀ ਹੋਣ ਡਈ ਝੂਲੇ ਮਹਿਲਾਂ ਦੇ। ਇਹੀ ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ, ਵਾਹਿਗੁਰੂ ਉਗਰਾਹੀ ਨਾ ਦਿੱਤੀ ਜਾਵੇ। ਜਿਹਨੇ ਦੇਣੀ ਆ ਇੱਥੇ ਝੂਲਣੇ ਮਹਿਲ ਆਣ ਕੇ ਦਵੇ, ਜੋ ਹੜ੍ਹ ਪੀੜਤਾਂ ਦੀ ਸੇਵਾ ਹੋ ਸਕੇ। ਤੇ ਅਸੀਂ ਕਰਨ ਡਏ, ਅਸੀਂ ਸੇਵਾ ਦੀ ਉਗਰਾਹੀ ਨਹੀਂ ਕਰਦੇ, ਆਪਦੇ ਕੋਲੋਂ ਸੰਗਤ ਦਾ ਹੀ ਇੱਥੇ ਰੁਪਈਆ ਜੋ ਗੁਰੂ ਘਰ ਚੜ੍ਹਦਾ, ਇਹੀ ਅਸੀਂ ਖੰਡ ਆ। ਹੋਰ ਕੁਝ ਹੁਣ ਕ- ਆਪਣਾ ਤੂੜੀ ਖੜਨ ਲੱਗੇ ਆ, ਵੰਡ ਖੜਾਂਗੇ ਸਾਰਾ ਕੁਝ, ਜੋ ਵੀ ਡੰਗਰਾਂ ਸੰਗਤਾਂ ਦੀਆਂ ਉਹ ਲੈ ਕੇ ਜਾਵਾਂਗੇ। ਤੇ ਇਹੀ ਹੱਥ ਜੋੜ ਕੇ ਬੇਨਤੀ, ਉਗਰਾਹੀ ਨਾ ਦਿੱਤੀ ਜਾਵੇ ਝੂਲੇ ਮਹਿਲਾਂ ਦੇ, ਜਿਹਨੇ ਦੇਣੀ ਇੱਥੇ ਜ- ਦਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।